ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Dhillon Rishte Wale ਤੇ। ਅੱਜ ਆਪਣੇ ਕੋਲੇ ਅੰਮ੍ਰਿਤਸਰ ਤੋਂ ਰਿਸ਼ਤਾ ਆਇਆ ਜੀ। ਲੜਕਾ ਹੈ ਜੀ ਜੱਟ ਸਿੱਖ, ਉੱਨੀ ਸੌ ਚੁਰਾਨਵੇਂ ਦਾ ਬਰਥ ਆ, ਛੇ ਹਾਈਟ ਆ ਜੀ ਇਹਦੀ, ਬੀ ਏ ਕੀਤੀ ਹੋਈ ਆ ਲੜਕੇ ਦੀ, ਢਾਈ ਕਿੱਲੇ ਜ਼ਮੀਨ ਆ ਔਰ ਇਹ ਡਰਾਈਵਰੀ ਕਰਦੇ ਨੇ ਅਤੇ ਬਹੁਤ ਵਧੀਆ ਸੈਲਰੀ ਆ ਇਹਨਾਂ ਦੀ। ਇਹਨਾਂ ਦੇ ਪਾਪਾ ਖੇਤੀਬਾੜੀ ਕਰਦੇ ਨੇ ਅਤੇ ਇਹਨਾਂ ਦਾ ਡੇਅਰੀ ਦਾ ਕੰਮ ਆ ਔਰ ਇਹਨਾਂ ਦਾ ਬ੍ਰਦਰ ਯੂਕੇ ਗਿਆ ਹੋਇਆ, ਆਪਣੀ ਫੈਮਿਲੀ ਨਾਲ ਸੈਟਲਡ ਆ। ਔਰ ਇਹਨਾਂ ਨੂੰ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਅਤੇ ਅਜਨਾਲਾ ਸਾਈਡ ਤੋਂ ਰਿਸ਼ਤਾ ਚਾਹੀਦਾ ਆ ਜੀ। ਅਤੇ ਕੋਈ ਵੀ ਇਹਨਾਂ ਨਾਲ ਹੋਵੇ ਰਿਲੇਟਡ ਤਾਂ ਸਾਡੇ ਨਾਲ ਜ਼ਰੂਰ ਗੱਲ ਕਰਿਓ ਜੀ। ਇੱਕ ਰਿਸ਼ਤਾ ਹੈਗਾ ਜੀ ਆਪਣੇ ਕੋਲੇ ਜਲੰਧਰ ਤੋਂ, ਇਹ ਵੀ ਜੱਟ ਸਿੱਖ ਲੜਕਾ ਆ ਜੀ। ਇਹਨਾਂ ਦਾ ਬਰਥ ਉੱਨੀ ਸੌ ਛਿਆਸੀ ਦਾ ਆ ਜੀ, ਪੰਜ ਨੌ ਹਾਈਟ ਆ, ਪਲੱਸ ਟੂ ਕੀਤੀ ਹੋਈ ਆ, ਫਰਾਂਸ ਦੇ ਵਿੱਚ ਜੋਬ ਕਰਦੇ ਪਏ ਨੇ ਔਰ ਪੀ ਆਰ ਨੇ ਔਰ ਇੱਕ ਕਿੱਲਾ ਜ਼ਮੀਨ ਆ ਇਹਨਾਂ ਕੋਲੇ। ਇਹਨਾਂ ਨੂੰ ਲੜਕੀ ਇਹਨਾਂ ਦੇ ਹਿਸਾਬ ਨਾਲ ਚਾਹੀਦੀ, ਇਹਨਾਂ ਦੇ ਮੈਚ ਦੀ ਲੜਕੀ ਹੋਵੇ, ਲੜਕੀ ਨੂੰ ਆਪਣੇ ਨਾਲ ਹੀ ਲੈ ਕੇ ਜਾਣਗੇ।